ਸਤਿ ਸ਼੍ਰੀ ਅਕਾਲ ਭਾਜੀ, ਪੈਰੀਂ ਪੈਨਾ ਜੀ।
ਓ ਬੱਲੇ ਕਰਮਜੀਤ ਅਨਮੋਲ, ਇਹ ਗਲੇ ਨੂੰ ਪੈਣ ਵਾਲਾ ਬੰਦਾ ਅੱਜ ਪੈਰਾਂ ਨੂੰ ਕਿਵੇਂ ਪੈ ਰਿਹਾ?
ਭਾਜੀ, ਮੈਂ ਤਾਂ ਬਸ ਇਹੀ ਕਹਿਣ ਆਇਆ ਸੀ ਵੀ ਮੇਰੇ ਨਾਲ ਵੀ ਕਦੇ ਵੀਡੀਓ ਕਲਿੱਪ ਬਣਾ ਲਓ, ਐਵੇਂ ਲੱਲੀ ਛੱਲੀ ਨਾਲ ਬਣਾਉਂਦੇ ਰਹਿੰਦੇ ਰੋਜ਼।
ਹਾਂ, ਅੱਜ ਹੀ ਸਵੇਰੇ ਗਿੱਪੀ ਗਰੇਵਾਲ ਨਾਲ ਬਣਾਇਆ ਸੀ।
ਉਹ ਭਾਜੀ, ਐਡੀ ਵੱਡੀ ਗੱਲ ਕਹਿਤੀ ਤੁਸੀਂ। ਭਾਜੀ, ਤਲਵਾਰ ਤੇ ਮੁੱਕੀਆਂ ਕਿਉਂ ਮਾਰੀ ਜਾਂਦੇ ਹੋ? ਲੱਲੀ ਛੱਲੀ ਕਹਿ ਰਹੇ ਹੋ ਗਿੱਪੀ ਨੂੰ।
ਤੂੰ ਪਾਗਲ ਤਾਂ ਨਹੀਂ ਹੋ ਗਿਆ ਕਿਤੇ?
ਕਿਉਂ?
ਵੀ ਗਿੱਪੀ ਦਾ ਛੋਟਾ ਨਾਂ ਪਿਆਰ ਨਾਲ ਘਰ ਦੇ ਲਾਲੀ ਲਾਲੀ ਕਹਿੰਦੇ ਹੁੰਦੇ ਸੀ ਤੇ ਉਹਨੂੰ ਛੱਲੀਆਂ ਖਾਣ ਦਾ ਸ਼ੌਂਕ ਹੁੰਦਾ ਹੁੰਦਾ ਸੀ, ਤਾਂ ਘਰ ਦੇ ਕਹਿੰਦੇ ਹੁੰਦੇ ਸੀ ਲਾਲੀ ਛੱਲੀ ਖਾ, ਤੇ ਤੂੰ ਆਪਣੀ ਮਰਜ਼ੀ ਨਾਲ ਵਿੱਚੋਂ ਕੰਨਾਂ ਅੜਾ ਕੇ ਲੱਲੀ ਬਣਾ ਲਿਆ। ਖੈਰ, ਮਜ਼ਾਕ ਨਾ ਮਜ਼ਾਕ ਰਿਹਾ। ਕਰਮਜੀਤ ਅਨਮੋਲ ਇੱਕ ਐਸਾ ਫਨਕਾਰ ਆ ਸਾਡੀ ਇੰਡਸਟਰੀ ਦੇ ਵਿੱਚ ਜਿਹੜਾ ਕਦੇ ਵੀ ਕਿਸੇ ਦਾ ਮਾੜਾ ਨਾ ਸੋਚਦਾ, ਨਾ ਲੋਚਦਾ, ਨਾ ਕਦੇ ਕਿਸੇ ਨੂੰ ਮਾੜਾ ਕਹਿੰਦਾ। ਚਾਹੇ ਕੋਈ ਖਾਣਾ ਹੋਵੇ, ਕੋਈ ਡਰੈਸ ਹੋਵੇ, ਕੋਈ ਫਿਲਮ ਹੋਵੇ, ਹਰ ਇੱਕ ਨੂੰ ਇਹਨੇ ਵਧੀਆ ਵਧੀਆ ਕਹਿਣਾ ਹੀ ਆ। ਪਰ ਅਸੀਂ ਕਈ ਵਾਰੀ ਕਹਿੰਦੇ, ਕਰਮਜੀਤ, ਤੂੰ ਕਹਿੰਦਾ ਸੀ ਫਿਲਮ ਵਧੀਆ ਹੈ ਤਾਂ ਯਾਰ ਕਿਸੇ ਕੰਮ ਦੀ ਨਹੀਂ। ਕਹਿੰਦਾ ਭਾਜੀ, 1.5-2 ਸਾਲ ਲੱਗ ਜਾਂਦੇ ਫਿਲਮ ਬਣਾਉਣ ਨੂੰ, ਆਪਾਂ ਕਿਉਂ ਕਿਸੇ ਨੂੰ ਮਾੜਾ ਕਹਿਣਾ So we are proud of him.
ਜੀ।
ਇਹਦੇ ਵਰਗਾ ਬੰਦਾ ਇਦਾਂ ਹੀ ਕਿਤੇ ਤੁਰਿਆ ਜਾਵੇ, ਸਾਹਮਣੇ ਕੀ ਦੇਖਦਾ ਕਿ ਹਾਥੀ ਦਾ ਸੌਦਾ ਹੋ ਰਿਹਾ, ਹਾਥੀ ਦਾ ਮਾਲਕ ਆਪਣੇ ਹਾਥੀ ਦੀਆਂ ਸਿਫਤਾਂ ਕਰ ਰਿਹਾ ਤੇ ਹਾਥੀ ਖਰੀਦਣ ਵਾਲਾ ਧਿਆਨ ਨਾਲ ਸੁਣ ਰਿਹਾ। ਤੇ ਇਹਦੇ ਵਰਗਾ ਬੰਦਾ ਜਾ ਕੇ ਕਦੇ ਹਾਥੀ ਨੂੰ ਐਂ ਦੇਖ ਲਵੇ, ਕਦੇ ਐਂ ਦੇਖ ਲਵੇ, ਕਦੇ ਅੱਗੇ ਦੇਖ ਲਵੇ, ਕਦੇ ਜਾ ਕੇ ਪਿੱਛੇ ਦੇਖ ਲਵੇ। ਤੇ ਹਾਥੀ ਦੇ ਮਾਲਕ ਨੂੰ ਡਰ ਪੈ ਗਿਆ ਵੀ ਇਹ ਬੰਦਾ ਤਕੜਾ ਹੀ ਪਾਰਖੂ ਲੱਗਦਾ, ਇਹ ਸਾਲਾ ਭੰਨ ਹੀ ਮਾਰੂ। ਉਹ ਜਾ ਕੇ 1000 ਰੁਪਈਆ ਉਹਦੀ ਮੁੱਠੀ 'ਚ ਫੜਾ ਦਿੰਦਾ, ਕਹਿੰਦਾ ਭਾਜੀ ਚੁੱਪ ਰਹੋ।
ਅੱਛਾ।
10 ਕੁ ਮਿੰਟਾਂ ਬਾਅਦ ਫੇਰ ਆ ਗਏ। ਫੇਰ ਕਦੇ ਪਿੱਛੇ ਦੇਖ ਲਵੇ, ਕਦੇ ਮੂਹਰੇ ਦੇਖ ਲਵੇ, ਕਦੇ ਸੋਚਣ ਲੱਗ ਜਾਵੇ। ਉਹ ਕਹਿੰਦਾ ਯਾਰ ਇਹ ਬੰਦਾ ਸੌਦਾ ਤੜਾਓ। ਉਹਨੇ 1000 ਰੁਪਈਆ ਫੇਰ ਮੁੱਠੀ 'ਚ ਫੜਾ ਦਿੱਤਾ, ਕਹਿੰਦਾ ਭਾਜੀ ਚੁੱਪ ਰਹੋ। ਫਿਰ ਉਹਨੇ ਸੋਚਿਆ ਵੀ ਇਹਨੇ ਤਾਂ ਹਟਣਾ ਨਹੀਂ, ਉਹਨੇ 50,000 ਸਸਤਾ ਹਾਥੀ ਵੇਚਤਾ।
ਅੱਛਾ।
ਜਦੋਂ ਵੇਚਤਾ ਬਾਅਦ ਚ ਉਹਨੂੰ ਕਹਿੰਦਾ, ਤੇਰੇ ਵਰਗੇ ਬੰਦੇ ਨੂੰ ਕਹਿੰਦਾ, ਭਾਈ ਸਾਹਿਬ ਗੱਲ ਸੁਣਿਓ, ਮੈਨੂੰ ਬਹੁਤ ਚਿਰ ਹੋ ਗਿਆ ਹਾਥੀਆਂ ਦਾ ਵਪਾਰ ਕਰਦੇ ਨੂੰ, ਤੁਸੀਂ ਵੀ ਮੈਨੂੰ ਤਕੜੇ ਪਾਰਖੂ ਲੱਗਦੇ ਹੋ, ਤੁਸੀਂ ਐਂ ਦੱਸੋ ਇਹਦੇ ਵਿੱਚ ਤੁਹਾਨੂੰ ਨੁਕਸ ਲੱਭਿਆ ਕੀ ਸੀ?
ਹਾਥੀ ਵਿੱਚ?
ਹਾਂ। ਉਹ ਕਹਿੰਦਾ ਜੀ ਕਿਹੜਾ ਨੁਕਸ? ਕਹਿੰਦਾ ਜਿਹੜਾ ਤੁਸੀਂ ਅੱਗੇ ਪਿੱਛੇ ਜਾ ਕੇ ਦੇਖਦੇ ਸੀ। ਕਹਿੰਦਾ ਮੈਂ ਤਾਂ ਇਹ ਦੇਖਦਾ ਸੀ ਵੀ ਇਹ ਜਾਨਵਰ ਕਿਹੜਾ ਜਿਹਦੇ ਸਾਲੇ ਦੇ ਅੱਗੇ ਵੀ ਪੂੰਛ ਆ ਤੇ ਪਿੱਛੇ ਵੀ ਪੂੰਛ ਆ। ਉਹ ਕਹਿੰਦਾ ਮਾਰਾਂ ਸਾਲੇ ਦੇ ਰੱਖ ਕੇ, ਤੈਨੂੰ ਤਾਂ ਕੱਖ ਨਹੀਂ ਪਤਾ, ਮੇਰਾ 50,000 ਸਸਤਾ ਹਾਥੀ ਵਿਕਾਤਾ। ਸੋ ਭਰਾਵੋ, ਜੇ ਕਰਮਜੀਤ ਤੁਹਾਨੂੰ ਕਹਿੰਦਾ ਨਾ ਵੀ ਫਿਲਮ ਬਹੁਤ ਵਧੀਆ ਦੇਖ ਲਓ, ਇਹਦੇ ਮਗਰ ਨਾ ਲੱਗੋ, ਆਪਣੇ ਦਿਮਾਗ ਨਾਲ ਸੋਚੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।